ਇਹ ਕੀਤੀ ਜਾ ਰਹੀ ਸਰ, ਕੀ ਕਹਿਣਾ ਚਾਹੋਗੇ?
ਅੱਜ ਜਿਹੜੀ ਅੱਜ ਲੁਧਿਆਣਾ ਪੁਲਿਸ ਵੱਲੋਂ ਜਿਹੜੀ ਪੰਦਰਾਂ ਅਗਸਤ ਦੇ ਮੱਦੇਨਜ਼ਰ ਬੱਸ ਸਟੈਂਡ ਦੀ, ਰੇਲਵੇ ਸਟੇਸ਼ਨ ਦੀ ਅਤੇ ਵੱਖ ਵੱਖ ਜਿਹੜੇ ਭੀੜ ਭੜੱਕੇ ਵਾਲੀਆਂ ਜਗ੍ਹਾ ਨੇ, ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਅਤੇ ਤਾਂ ਕਿ ਕੋਈ ਜਿਹੜੇ ਸਮਾਜ ਵਿਰੋਧੀ ਅਨਸਰ ਨੇ ਕੋਈ ਕਿਸੇ ਤਰ੍ਹਾਂ ਦੀ ਹਰਕਤ ਨਾ ਕਰ ਸਕਣ, ਅਤੇ ਸਾਡੇ ਵੱਲੋਂ ਪੂਰੀ ਮੁਸਤੈਦੀ ਨਾਲ ਚੈਕਿੰਗ ਵੀ ਕੀਤੀ ਜਾ ਰਹੀ ਹੈ ਅਤੇ ਹਰ ਇੱਕ ਜਿਹੜੇ ਹੈਗੇ ਨੇ ਇੰਡੀਵਿਜੂਅਲ ਬੰਦਿਆਂ 'ਤੇ ਜਾਂ ਜਿਹੜੇ ਮਾਹੌਲ ਖਰਾਬ ਕਰ ਸਕਦੇ ਨੇ, ਉਹਨਾਂ 'ਤੇ ਪੂਰੀ ਸਾਡੀ ਨਿਗਾਹ।
ਤੇ ਸਰ, ਕਿੰਨੇ ਕੁ ਟਿਕਾਣੇ ਜਿਹੜੀ ਚੈਕਿੰਗ ਹੈ ਉਹ ਕੀਤੀ ਗਈ ਹੈ ਤੇ ਮੈਸੇਜ ਕੀ ਹੈ ਜੀ ਆਮ ਜਨਤਾ ਨੂੰ?
ਆਮ ਜਨਤਾ ਨੂੰ ਇਹੀ ਮੈਸੇਜ ਆ ਵੀ ਪੰਦਰਾਂ ਅਗਸਤ ਆ ਰਿਹਾ, ਸਾਡੀ ਆਜ਼ਾਦੀ ਦਾ ਜਿਹੜਾ ਆਜ਼ਾਦੀ ਦਿਵਸ ਹੈ ਅਤੇ ਸਾਡੇ ਦੇਸ਼ ਲਈ, ਦੇਸ਼ ਵਾਸੀਆਂ ਲਈ ਬੜਾ ਖੁਸ਼ੀ ਦਾ ਦਿਨ ਹੈ ਅਤੇ ਅਸੀਂ ਕਈ ਸੌ ਸਾਲ ਦੀ ਜਿਹੜੀ ਗੁਲਾਮੀ ਤੋਂ ਬਾਅਦ ਆਜ਼ਾਦੀ ਲਈ ਸੀ। ਇਹਦੇ 'ਚ ਵੱਧ ਤੋਂ ਵੱਧ ਸ਼ਮੂਲੀਅਤ ਕਰੀਏ ਅਤੇ ਆਨੰਦ ਮਾਣੀਏ ਅਤੇ ਦੇਸ਼ ਪ੍ਰਤੀ ਵਫਾਦਾਰ ਹੋਣ ਦਾ ਸੰਕਲਪ ਸੰਕਲਪ ਕਰੀਏ।
ਤੇ ਸਰ, ਕਿੰਨ- ਕਿੰਨੇ ਕੁ ਮੁਲਾਜ਼ਮਾਂ ਦੀ ਡਿਊਟੀ ਲੱਗੀ ਜੀ?
ਇਸ ਟਾਈਮ ਜਿਹੜੇ ਕਮਿਸ਼ਨਰੇਟ ਦੇ ਵਿੱਚ ਸਾਰੇ ਜਿੰਨੇ ਵੀ ਜ਼ੋਨ ਨੇ, ਸਾਰਿਆਂ ਦੀ ਡਿਊਟੀ ਲਾਈ ਹੈ। ਤਕਰੀਬਨ ਇਹਦੇ ਵਿੱਚ ਅੱਜ ਦੀ ਸਰਚ ਦੇ ਵਿੱਚ ਟੋਟਲ ਕੁੱਲ ਮਿਲਾ ਕੇ ਚਾਰ ਸੌ ਦੇ ਕਰੀਬ ਜਿਹੜੇ ਮੁਲਾਜ਼ਮ ਨੇ ਇਨਵੋਲਵ।
ਤੇ ਸਰ, ਜਿੱਦਾਂ ਦੇਖਿਆ ਵਾ ਰੇਲਵੇ ਸਟੇਸ਼ਨ ਹੋ ਗਿਆ, ਬੱਸ ਸਟੈਂਡ ਹੋ ਗਿਆ, ਜਿਹੜੇ ਅਣਪਛਾਤੀ ਲੋਕ ਆਉਂਦੇ ਨੇ, ਕਾਫੀ ਸਟੇ ਵੀ ਕਰਦੇ ਨੇ ਲੁਧਿਆਣੇ ਦੇ ਵਿੱਚ, ਉਹਨਾਂ ਦੀ ਕਿੱਦਾਂ ਕੀਤੀ ਜਾਊਗੀ ਪਛਾਣ?
ਹੋਟਲ ਦੀ ਸਰ ਚੈਕਿੰਗ ਹੋਏਗੀ?
ਬਿਲਕੁਲ, ਉਹ ਵੀ ਚੈੱਕ ਕਰਾਂਗੇ। ਹੋਟਲਾਂ ਦੀ ਚੈਕਿੰਗ ਵੀ, ਜਿਹੜੀ ਸਰਪ੍ਰਾਈਜ਼ ਚੈਕਿੰਗ ਹੁੰਦੀ ਹੈ, ਇਹਦੇ ਬਾਰੇ ਅਸੀਂ ਤੁਹਾਨੂੰ ਐਕਸਪੋਜ਼ ਨਹੀਂ ਕਰਾਂਗੇ, ਬਿਲਕੁਲ ਕਰਾਂਗੇ। ਸਰਾਵਾਂ ਦੀ, ਹੋਟਲਾਂ ਦੀ ਅਤੇ ਜਿਹੜੇ ਪਾਰਕਿੰਗ ਪਲੇਸ ਨੇ ਉਹਨਾਂ ਦੀ, ਜੇ ਸਾਰੀ ਚੀਜ਼ ਦੀ ਕਰਾਂਗੇ।
ਤੇ ਸਰ, ਹੋਟਲ ਵਾਲਿਆਂ ਨੂੰ ਮੈਸੇਜ ਜਾਂ ਚੇਤਾਵਨੀ ਕੀ ਹੈ? ਕਿਉਂਕਿ ਅਸੀਂ ਅਕਸਰ ਦੇਖਦੇ ਹਾਂ ਬਿਨਾਂ ਪ੍ਰੂਫ ਤੋਂ ਵੀ ਉਹ ਕਈ ਵਾਰ ਅ, ਅਣਗਹਿਲੀ ਕਿਤੇ ਨਾ ਕਿਤੇ ਕਰ ਜਾਂਦੇ
ਹੋਟਲ ਵਾਲਿਆਂ ਨੂੰ ਇਹੀ ਆ ਵੀ ਘੱਟੋ ਘੱਟ ਆਧਾਰ ਕਾਰਡ ਅਤੇ ਉਹਦਾ ਆਇਡੈਂਟੀ ਕਾਰਡ ਵਗੈਰਾ ਜ਼ਰੂਰ ਲੈਣ, ਉਹਦਾ ਪਛਾਣ ਪੱਤਰ ਹਰ ਇੱਕ ਬੰਦੇ ਦਾ ਜਿਹਦੀ ਉਹ ਠਹਿਰਾ ਰਹੇ ਨੇ ਉਹਦਾ ਜ਼ਰੂਰ ਰੱਖਣ ਅਤੇ ਰਿਕਾਰਡ ਵੀ ਮੇਨਟੇਨ ਕਰਨ ਤਾਂ ਕਿ ਅਸੀਂ ਉਹਨੂੰ ਕਦੇ ਵੀ ਚੈੱਕ ਕਰ ਸਕਦੇ।
ਜੀ। ਠੀਕ ਹੈ ਸਰ।
Thank you.